ਬੰਦਿਆਂ ਨੇ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ, ਅਸੀਂ ਇਹਨਾਂ ਨੂੰ ਵੀ ਬਖਸ਼ਾਂਗੇ ਨਹੀਂ। ਡਾਕਟਰ ਦਈਆ ਮਿਸਰ ਜਿਹੜਾ ਹੈ ਜੀ ਆਮ ਆਦਮੀ ਪਾਰਟੀ ਦਾ ਵਰਕਰ, ਇਹ ਤਾਂ ਇੱਕ ਵੱਖਰੀ ਗੱਲ ਆ। ਅਸੀਂ ਆਪਣੀ ਕੌਮ ਵੀ ਬਖਸ਼ਾਂਗੇ ਨਹੀਂ ਜੇ ਸਾਡੇ ਮਹਾਰਾਜ ਦੀ ਬੇਅਦਬੀ ਕਰਾਉਣਗੇ ਤਾਂ।
ਹੂੰ।
ਇਹਨਾਂ ਦੋਸ਼ੀਆਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ।
ਜੇ ਪ੍ਰਸ਼ਾਸਨ ਨਹੀਂ ਕਰਦਾ ਤੇ ਮੈਂ ਪ੍ਰਸ਼ਾਸਨ ਦੇ ਥਾਣੇ ਦੇ ਬਾਹਰ ਧਰਨਾ ਲਾਉਂਗਾ ਜੀ। ਮੇਰਾ ਨਾਮ ਜੀ ਜਸਵਿੰਦਰ ਸਿੰਘ ਹੈ ਜੀ। ਮੈਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਹਾਂ ਜੀ।
ਹੂੰ।
ਤੇ ਰਹਿ ਗਿਆ ਜੀ ਆਪਣਾ ਇਹ ਮੀਡੀਆ ਦੇ ਰੂਬਰੂ ਹੋਣ ਬਾਰੇ, ਇਹ ਜੀ ਆਪਣੇ ਮਾਰ ਬਾਲਮੀਕ ਮਹਾਰਾਜ ਜੀ ਦਾ ਗੁਰਪੁਰਬ ਸੀ ਨੂਰਮਹਿਲ ਜੀ।
ਕਦੋਂ ਸੀਗਾ ਜੀ?
ਕੱਲ ਜੀ।
ਅੱਛਾ ਜੀ।
ਸ਼ੋਭਾ ਯਾਤਰਾ ਸੀਗੀ ਤੇ ਉੱਥੇ ਜੀ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਜਾਂਦੀ ਸੀਗੀ। ਡਾਕਟਰ ਸਾਹਿਬ ਦਈਆ ਤੇ ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਮੌਜੂਦਾ, ਤੇ ਇਹਨਾਂ ਨੇ ਜੀ ਜਿੱਦਾਂ ਉੱਥੇ ਨਿਸ਼ਾਨ ਸਾਹਿਬ ਦੀ ਜੋ ਰਸਮ ਹੁੰਦੀ ਸੀ ਉਹਦੇ ਵਿੱਚ ਜੀ ਜੁੱਤੀਆਂ ਪਾ ਕੇ ਨਿਸ਼ਾਨ ਸਾਹਿਬ ਦੇ ਕੋਲ ਖੜ ਕੇ ਇਹਨੇ ਫੋਟੋਆਂ ਕਰਾਈਆਂ ਜੀ, ਤੇ ਉਹ ਜਿਹੜੀ ਕਿ ਨਿੰਦਣਯੋਗ ਗੱਲ ਆ।
ਹੂੰ। ਅੱਛਾ। ਜੀ, ਇਹ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਫੋਟੋਆਂ ਦੀ, ਇਹ ਤੁਸੀਂ ਫੋਟੋਆਂ ਤੁਸੀਂ ਇੱਥੇ ਮੌਜੂਦ ਸੀ ਮੌਕੇ ਤੇ ਜਾਂ ਮੰਨ ਲਓ ਤੁਸੀਂ ਫੋਟੋਆਂ ਕਿੱਦਾਂ ਗੱਲ ਕਰ ਰਹੇ ਹੋ?
ਨਹੀਂ ਜੀ, ਮੈਂ ਮੌਜੂਦ ਤਾਂ ਨਹੀਂ ਸੀਗਾ ਜੀ।
ਹੂੰ।
ਮੈਂ ਜੀ ਇਹ ਖਬਰ ਲੱਗੀ ਦੇਖੀ ਜੀ ਫੋਨ ਤੇ, ਤੇ ਉਦੋਂ ਜਾਣੀ ਕਿ ਮੇਰਾ ਖੂਨ ਗਲ ਗਿਆ ਜੀ।
ਹੂੰ। ਓਕੇ।
ਸਾਡੇ ਰਹਿਬਰਾਂ ਨਾਲ, ਸਾਡੇ ਬਾਲਮੀਕ ਮਹਾਰਾਜ ਜੀ ਦਾ ਸ਼ੋਭਾ ਯਾਤਰਾ ਦੌਰਾਨ ਜਾਂ ਨਿਸ਼ਾਨ ਸਾਹਿਬ ਦੀ ਰਸਮ ਬਾਰੇ ਇਹ ਲੋਕਾਂ ਦੀ ਇਹ ਸੋਚ ਹੈ ਕਿ ਇਹ ਸਾਡੇ ਸਮਾਜ ਨੂੰ ਕੁਛ ਨਹੀਂ ਸਮਝਦੇ ਜਾਂ ਸਾਡੇ ਗੁਰੂਆਂ ਪੀਰਾਂ ਨੂੰ ਕੁਛ ਨਹੀਂ ਸਮਝਦੇ।
ਹੂੰ। ਹੂੰ। ਹੂੰ।
ਇਹ ਉਹਨਾਂ ਨੂੰ ਇੱਕ ਸਿੱਕੇ 'ਚ ਟੰਗਦੇ ਆ ਔਰ ਸਾਡੇ ਲੋਕਾਂ ਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਇਹਨਾਂ ਨਾਲ ਅਸੀਂ ਕਿੱਦਾਂ ਵਤੀਰਾ ਕਰਨਾ ਹੈ, ਕੀ ਇਹ ਕਰਦੇ ਆ, ਸਾਡੇ ਨਹੀਂ ਇਹ ਕੁਛ ਸਮਝ ਆਉਂਦੀ ਵੀ ਇਹ ਕੀ ਕਰਨਾ ਚਾਹੁੰਦੇ ਆ।
ਹੂੰ। ਕੀ ਮੰਨ ਲਓ ਫੋਟੋ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੀ ਗਲਤ ਲੱਗਾ ਜਿਹਦੇ ਕਰਕੇ ਤੁਹਾਡਾ ਦਿਲ ਖੜਾ ਇੰਨਾ ਤੁਸੀਂ ਕਹਿੰਦੇ ਵੀ ਠੇਸ ਪਹੁੰਚੀ ਤੁਹਾਨੂੰ ਇਹ ਚੀਜ਼ ਦੀ?
ਦੇਖੋ ਜੀ, ਗਲਤ ਵਾਲੀ ਤਾਂ ਸਾਰਿਆਂ ਨੂੰ ਦੀਦੀ ਹੈ ਜੀ, ਇਹ ਖਬਰ ਲੱਗੀ ਆ ਬਕਾਇਦਾ।
ਹੂੰ।
ਉਹਦੇ 'ਚ ਜੀ ਇੱਕ ਡਾਕਟਰ ਸਾਹਿਬ ਦਈਆ ਤੇ ਇੱਕ ਆਮ ਆਦਮੀ ਪਾਰਟੀ ਦਾ ਕੌਂਸਲਰ ਨੂਰ ਮਹਿਲ ਤੋਂ ਜੀ।
ਹੂੰ। ਕਿੱਥੋਂ? ਕੀ ਨਾਮ ਉਹਨਾਂ ਦਾ?
ਇਹ ਵੀ ਉਹਨਾਂ ਦਾ ਜੀ ਹੈਗਾ ਰਾਜਾ ਮਿਸਰ ਜੀ।
ਹੂੰ।
ਇਹ ਬੂਟ ਪਾ ਕੇ ਤੇ ਉੱਥੇ ਜੁੱਤੀਆਂ ਪਾ ਕੇ ਤਾਂ ਖੜੇ ਆ ਜੀ ਨਿਸ਼ਾਨ ਸਾਹਿਬ ਕੋਲ, ਤੇ ਉਹ ਬੇਅਦਬੀ ਇਦੋਂ ਵੱਡੀ ਕਿਹੜੀ ਹੋ ਸਕਦੀ ਆ?
ਹੂੰ।
ਮਹਾਰਾਜ ਤਾਂ ਕੋਈ ਵੀ ਮਹਾਰਾਜ ਦਾ ਨਾਂ ਤਾਂ ਹੈ ਹੀ ਸਤਿਕਾਰਯੋਗ ਆ ਜੀ।
ਸਤਿਕਾਰਯੋਗ ਹੈ, ਹੂੰ।
ਤੇ ਅਸੀਂ ਤਾਂ ਇਹੀ ਚਾਹਾਂਗੇ ਜੀ, ਇਹ ਮਾੜੀ ਨਿੰਦਣਯੋਗ ਗੱਲ ਆ।
ਹੂੰ।
ਸਾਡੇ ਕੋਲ ਇਹ ਸਾਡੇ ਸਮਾਜ ਕੋਲ ਜਾਂ ਸਾਡੇ ਕੋਲ ਨਹੀਂ ਇਹ ਬਰਦਾਸ਼ਤ ਹੁੰਦੀ ਜੀ।
ਜਸਵਿੰਦਰ ਜੀ, ਮੈਂ ਤੁਹਾਨੂੰ ਰੋਕਣ ਲੱਗਾ, ਗੱਲ ਇਹ ਆ, ਕੱਲ ਗੱਲ ਕੱਲ ਦੀ ਆ ਇਹ।
ਹਾਂਜੀ।
ਤੇ ਜਿਹੜਾ ਇਹ ਪ੍ਰੋਗਰਾਮ ਸੀ ਇਹ ਕਿੱਥੇ ਸੀਗਾ ਜੀ ਇਹ?
ਇਹ ਆਪਣੇ ਹੀ ਨੂਰ ਮਹਿਲ ਸੀਗਾ ਜੀ।
ਠੀਕ ਹੈ। ਤੇ ਉੱਥੇ ਦੀ ਜਿਹੜੀ ਕੋਈ ਪ੍ਰਬੰਧਕ ਕਮੇਟੀ ਸੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਸਾਰਾ ਪ੍ਰੋਗਰਾਮ, ਅੱਜ ਤੱਕ ਉਹਨਾਂ ਵੱਲੋਂ ਨਾ ਤਾਂ ਕੋਈ ਬਿਆਨਬਾਜ਼ੀ ਹੋਈ ਆ, ਨਾ ਇਸ ਸੰਬੰਧੀ ਕੋਈ ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ ਆ। ਕਾਰਵਾਈ ਤਾਂ ਬੜੀ ਦੂਰ ਦੀ ਗੱਲ ਰਹਿ ਗਈ।
ਦੇਖੋ ਜੀ, ਚਾਹੇ ਇਹ ਕੋਈ ਕਮੇਟੀ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਅਸੀਂ ਇਹਨਾਂ ਨੂੰ ਵੀ ਬਖਸ਼ਾਂਗੇ ਨਹੀਂ। ਅਸੀਂ ਇਹਨਾਂ ਤੇ ਵੀ ਨਾਲ ਕਾਰਵਾਈ ਕਰਾਵਾਂਗੇ। ਜੇ ਇਹ ਬੰਦਿਆਂ ਨੇ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ, ਅਸੀਂ ਇਹਨਾਂ ਨੂੰ ਵੀ ਬਖਸ਼ਾਂਗੇ ਨਹੀਂ। ਡਾਕਟਰ ਦਈਆ ਜਾਂ ਡਾਕਟਰ ਮਿਸਰ ਜਿਹੜਾ ਹੈ ਜੀ ਆਮ ਆਦਮੀ ਪਾਰਟੀ ਦਾ ਵਰਕਰ, ਇਹ ਤਾਂ ਇੱਕ ਵੱਖਰੀ ਗੱਲ ਆ। ਅਸੀਂ ਆਪਣੀ ਕੌਮ ਵੀ ਬਖਸ਼ਾਂਗੇ ਨਹੀਂ ਜੇ ਸਾਡੇ ਮਹਾਰਾਜ ਦੀ ਬੇਅਦਬੀ ਕਰਾਉਣਗੇ ਤਾਂ।
ਹੂੰ
ਅਸੀਂ ਇਹਨਾਂ ਤੇ ਵੀ ਕਾਰਵਾਈ ਕਰਾਵਾਂਗੇ ਜੀ।
ਕਿਉਂਕਿ ਦੇਰ ਰਾਤ ਅਸੀਂ ਵੀ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਸ ਦੇ ਸੰਬੰਧ ਵਿੱਚ ਕਿਸੇ ਦੇ ਵੱਲੋਂ ਮੇਰੇ ਖਿਆਲ ਨਾਲ ਹੁਣ ਤੱਕ ਕੋਈ ਕੰਪਲੇਂਟ ਵਗੈਰਾ ਵੀ ਦਿੱਤੀ ਗਈ ਆ। ਤੁਸੀਂ ਹੁਣ ਤੱਕ ਇਸ ਸੰਬੰਧ ਵਿੱਚ ਕੀ, ਕਿਉਂਕਿ ਤੁਸੀਂ ਲੋਕਲ ਨੂਰ ਮਹਿਲ ਦਾ ਸੰਬੰਧ ਕਰਦੇ ਹੋ, ਤੁਸੀਂ ਇਹ ਤੱਕ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਦੇਖੋ ਜੀ, ਮੈਂ ਇਹਨਾਂ ਤੇ ਜੀ ਕੰਪਲੇਂਟ ਪਾਤੀ ਹੈ ਜੀ ਪ੍ਰਸ਼ਾਸਨ ਨੂੰ, ਤੇ ਮੈਂ ਪ੍ਰਸ਼ਾਸਨ ਨੂੰ ਕਹੂੰਗਾ ਜੀ ਇਹਨਾਂ ਦੋਸ਼ੀਆਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਜੇ ਪ੍ਰਸ਼ਾਸਨ ਨਹੀਂ ਕਰਦਾ ਤੇ ਮੈਂ ਪ੍ਰਸ਼ਾਸਨ ਦੇ ਥਾਣੇ ਦੇ ਬਾਹਰ ਧਰਨਾ ਲਾਉਂਗਾ ਜੀ।
ਕਿਉਂਕਿ ਪਿਛਲੇ ਸਮੇਂ ਵਿੱਚ ਅਸੀਂ ਦੇਖਿਆ ਤੁਹਾਡੇ ਵੱਲੋਂ ਅੱਗੇ ਵੀ ਆਵਾਜ਼ ਧਰਮ ਦੇ ਹੱਕ ਦੇ ਵਿੱਚ ਬੁਲੰਦ ਕੀਤੀ ਗਈ ਸੀ, ਤੇ ਉਦੋਂ ਵੀ ਕੁਝ ਗੜਬੜ ਹੋ ਗਈ ਸੀਗੀ ਐਫ ਆਰ ਦੇ ਵਿੱਚ, ਉਹ ਥੋੜ੍ਹਾ ਜਿਹਾ ਦੱਸੂਗੇ ਉਸ ਬਾਰੇ ਕੀ ਸੀ?
ਦੇਖੋ ਜੀ, ਇਹ ਪ੍ਰਸ਼ਾਸਨ ਨੇ ਜੋ ਕੀਤਾ ਜਾਂ ਕਿਸੇ ਦੇ ਦਬਾਅ 'ਚ ਕੀਤਾ ਜਾਂ ਕਿੱਦਾਂ ਕੀਤਾ, ਇਹਦੇ ਬਾਰੇ ਤਾਂ ਆਪਾਂ ਸਾਰੇ ਜਾਣਦੇ ਹੀ ਆ।
ਹੂੰ
ਅੱਗੇ ਵੀ ਇਹ ਨਹੀਂ ਮੇਰੇ ਵੱਲੋਂ ਜਿਹੜੀ ਦਰਖਾਸਤ ਸੀਗੀ ਉਹਦੇ 'ਚ ਮੇਰਾ ਸਰਨੇਮ ਇਹ ਨਹੀਂ ਗਲਤ ਦਿੱਤਾ ਸੀਗਾ, ਪਰ ਮੈਂ ਹੁਣ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ ਆ ਵੀ ਜੋ ਮੇਰਾ ਪ੍ਰੋਪਰ ਨਾਂ, ਜੋ ਮੇਰਾ ਸਹੀ ਨਾਂ ਆ, ਉਸ ਨਾਂ ਤੇ ਹੀ ਦਰਖਾਸਤ ਕਰਕੇ ਕਾਰਵਾਈ ਹੋਵੇ, ਨਹੀਂ ਤਾਂ ਫਿਰ ਉਹਦੇ ਤੇ ਮੈਂ ਪ੍ਰਸ਼ਾਸਨ ਦੇ ਵਿਰੋਧ 'ਚ ਬੈਠੂੰਗਾ ਔਰ ਥਾਣੇ ਦੇ ਮੂਹਰੇ ਬੈਠੂੰਗਾ।
ਹੂੰ
ਮੈਨੂੰ ਕਿਸੇ ਦਾ ਕੋਈ ਡਰ ਤਾਂ ਮੈਨੂੰ ਕਿਸੇ ਦਾ ਕੋਈ ਭੈ ਨਹੀਂ ਹੈ।
ਹੂੰ ਹੂੰ
ਮੈਂ ਤਾਂ ਜੋ ਬਣਦਾ ਆ, ਜੋ ਗੁਰੂ ਮਹਾਰਾਜ ਦੇ ਸਤਿਕਾਰ 'ਚ ਆ, ਮੈਂ ਉਹ ਕਰੂੰਗਾ ਜੀ।
ਕੀ ਮੰਗ ਕਰਦੇ ਹੋ? ਜੋ ਹੁਣ ਤੱਕ ਦਾ ਮਾਹੌਲ ਆਪਾਂ ਦੇਖਿਆ ਜਾਂ ਖਬਰਾਂ ਦੇਖੀਆਂ, ਉਸ ਸੰਬੰਧ ਵਿੱਚ ਹੁਣ ਤੱਕ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਜੋ ਵੀ ਦੋਸ਼ੀ ਆ ਇਹ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਅਗਰ ਕਾਰਵਾਈ ਦੇ ਵਿੱਚ ਕੋਈ ਦੇਰੀ ਹੁੰਦੀ ਜਾਂ ਕੋਈ ਵਿਲੰਬ ਹੁੰਦਾ ਜਾਂ ਨਾ ਕਾਰਵਾਈ ਹੁੰਦੀ ਫਿਰ?
ਮੈਂ ਕਿਹਾ ਜੀ ਅਸੀਂ ਉੱਥੇ ਬਾਹਰ ਥਾਣੇ ਦੇ ਧਰਨੇ ਤੇ ਬਹਿ ਜਾਣਾ ਜੀ, ਲੋੜ ਆਪੇ ਹੀ ਪ੍ਰਸ਼ਾਸਨ ਕਰੂਗਾ, ਜਿੰਨਾ ਚਿਰ ਨਹੀਂ ਕਰੂਗਾ ਅਸੀਂ ਉੱਥੇ ਬੈਠੇ ਹਾਂ ਜੀ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਆ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।